से पता पूछें मंज़िले जानां, ਆਪਣੇ ਪਿਆਰੇ ਦਾ ਪਤਾ ਕਿਸ ਤੋਂ ਪੁੱਛੀਏ, ਕਿਸ ਤੋਂ ਪੁੱਛੀਏ? किससे पता पूछें मंज़िले जानां, जिसको खबर थी तेरी वो बेखबर मिला। ਜਿਹਦੇ ਕੋਲ ਖਬਰ ਸੀ, ਐ ਖੁਦਾ, ਤੇਰੀ ਖਬਰ ਜਿਹਦੇ ਕੋਲ ਸੀ, ਉਹ ਤੇ ਦੱਸਣ ਜੋਗਾ ਹੀ ਨਹੀਂ, ਉਹ ਤੇ ਦੱਸਣ ਜੋਗਾ ਹੀ ਨਾ ਰਿਹਾ। ਤੇ ਜਿਹੜੇ ਦੱਸਦੇ ਪਏ ਨੇ, ਉਹ ਪਹੁੰਚੇ ਕੋਈ ਨਹੀਂ, ਉਹ ਪਹੁੰਚੇ ਕੋਈ ਨਹੀਂ। ਉਹ ਗਲਤ ਪਤਾ ਦੱਸਦੇ ਪਏ ਨੇ, ਉਹ ਗਲਤ ਠਿਕਾਣਾ ਦੱਸਦੇ ਪਏ ਨੇ। ਤੇ ਜਿਹਦੇ ਕੋਲ ਸਹੀ ਪਤਾ ਹੈ, ਉਹ ਕਹਿੰਦਾ ਮੇਰੀ ਜ਼ਬਾਨ ਦੀ ਪਹੁੰਚ ਨਹੀਂ, ਮੈਂ ਨਹੀਂ ਕਹਿ ਸਕਦਾ, ਮੈਂ ਨਹੀਂ ਦੱਸ ਸਕਦਾ। ਇਹ ਦੁਬਿਧਾ ਇਸੇ ਵਾਸਤੇ ਹਜ਼ਾਰਾਂ ਸਾਲ ਤੋਂ ਬਣੀ ਹੋਈ ਹੈ ਮਨੁੱਖੀ ਦੁਨੀਆ 'ਚ। ਜਿਨ੍ਹਾਂ ਨੇ ਜਾਣਿਆ, ਜਿਨ੍ਹਾਂ ਕੋਲ ਖਬਰ ਸੀ, ਉਹ ਖਬਰ ਦੱਸਣ ਜੋਗਾ ਨਹੀਂ, ਤੇ ਜਿਹੜੇ ਬੇਖਬਰ ਨੇ, ਉਹ ਖਬਰਾਂ ਦੱਸਦੇ ਪਏ ਨੇ, ਦੱਸਦੇ ਪਏ ਨੇ, ਰੱਜ ਕੇ ਦੱਸਦੇ ਪਏ ਨੇ। ਦੱਸਦਿਆਂ ਦੱਸਦਿਆਂ ਥੱਕਦੇ ਵੀ ਨਹੀਂ, ਬੜਾ ਦੱਸਦੇ ਪਏ ਨੇ, ਬੜੇ ਬਹਿਸ ਮੁਬਾਹਸੇ। ਨਾਲ ਸਾਰੇ ਸਾਥੀ ਬੈਠੇ ਸਨ। ਥੋੜ੍ਹੇ ਦਿਨ ਹੋਏ ਇੱਕ ਸੱਜਣ ਨੇ ਫੋਨ ਕੀਤੀ, ਜਿਸ ਬ੍ਰਹਮ ਗਿਆਨੀ ਦੇ ਤੁਸੀਂ ਲੱਛਣ ਦੱਸਦੇ ਹੋ, ਕਿਧਰੇ ਪਿੱਛੇ ਕਥਾ ਇਸ ਤਰ੍ਹਾਂ ਦੀ ਚੱਲੀ ਹੋਵੇਗੀ, ਉਹ ਲੱਛਣ ਮੇਰੇ ਵਿੱਚ ਹਨ, ਆ ਕੇ ਦੇਖ ਲਿਓ, ਇਹ ਲੱਛਣ ਮੇਰੇ ਵਿੱਚ ਹਨ। ਮੈਂ ਸਾਰੇ ਬ੍ਰਹਮ ਗਿਆਨੀ ਦੇ ਲੱਛਣ ਰੱਖਦਾ। ਤੁਸੀਂ ਕਹਿੰਦੇ ਹੋ ਕਰੋੜਾਂ 'ਚ ਕੋਈ ਇੱਕ ਅੱਧ ਹੁੰਦਾ, ਹਰ ਸ਼ਹਿਰ ਦੇ 'ਚ ਨਹੀਂ ਹੁੰਦਾ, ਹੁੰਦੇ ਨੇ। ਮੈਂ ਬ੍ਰਹਮ ਗਿਆਨੀ ਹਾਂ, ਮੈਂ ਬ੍ਰਹਮ ਗਿਆਨੀ ਹਾਂ। ਮੈਂ ਕਿਹਾ ਠੀਕ ਹੈ, ਹੁਣ ਤੇਰੇ ਨਾਲ ਬਹਿਸ ਕੀ ਕਰੀਏ, ਬਿਹਤਰ ਹੋਵੇਗਾ, ਮੈਂ ਕਿਹਾ, ਹਸਪੀਟਲ 'ਚ ਇਲਾਜ ਕਰਾ ਲੈ। ਮੈਂ ਫਿਰ ਇੰਨਾ ਹੀ ਕਹਿ ਕੇ ਜਾਨ ਛੁਡਾਈ। ਮੈਂ ਕਿਸੇ ਡਾਕਟਰ ਨੂੰ ਦਿਖਾ ਜ਼ਰੂਰ, ਕਿਉਂਕਿ ਅੱਜ ਤੱਕ ਜਿਨ੍ਹਾਂ ਨੇ ਜਾਣਿਆ ਉਹ ਲੀਨ ਹੋ ਗਏ, ਤੇ ਉਹਨਾਂ ਨੇ ਇਹ ਆਖਿਆ ਅਸੀਂ ਨਹੀਂ ਜਾਣਦੇ, ਨਹੀਂ ਜਾਣਦੇ, ਨਹੀਂ ਜਾਣਦੇ, ਸਾਨੂੰ ਕੁਝ ਵੀ ਪਤਾ ਨਹੀਂ, ਕੁਝ ਵੀ ਪਤਾ ਨਹੀਂ। ਉਹਨਾਂ ਦਾ ਇਹ ਕਹਿਣਾ, ਗੁਸਤਾਖੀ ਮਾਫ, ਕੁਝ ਪਤਾ ਹੈ, ਕੁਝ ਪਤਾ ਹੈ। ਫਿਰ ਮੈਂ ਦੂਜਾ ਨੁਕਤਾ ਬਿਆਨ ਕਰਨ ਲੱਗਾ। ਉਹਨਾਂ ਦਾ ਇਹ ਕਹਿਣਾ ਨਹੀਂ ਕਥਨ ਕਰ ਸਕਦੇ, ਨਹੀਂ ਕਥਨ ਕਰ ਸਕਦੇ, ਕੁਝ ਇਸ਼ਾਰਾ ਕਰ ਰਿਹਾ ਹੈ।
ਕਿਸੇ ਪਾਸੇ ਦਾ ਇਸ਼ਾਰਾ ਕਰ ਰਿਹਾ ਹੈ, ਕੋਈ ਖੇਡ ਬਣੀ ਹੈ, ਕੋਈ ਰਸ ਬਣਿਆ ਹੈ। ਇਸ ਤਰ੍ਹਾਂ ਦੇ ਦਾਅਵੇ ਕਰਨ ਵਾਲੇ, ਇੱਕ ਨੇ ਤੇ ਤੁਹਾਡੇ ਨੇੜੇ ਇਧਰ ਪਿੰਡ ਦੇ ਬੰਦੇ ਨੇ ਇੱਥੇ ਆ ਕੇ ਮੇਰੇ ਕੋਲ 3-4 ਦਿਨ ਦਾਅਵਾ ਕੀਤਾ, ਅੰਮ੍ਰਿਤ ਵੇਲੇ ਹੀ ਆ ਕੇ ਸਿਰ ਖਾਂਦਾ ਸੀ। ਮੈਂ ਪਹਿਲੀ ਦਫਾ ਸਟੇਜ ਤੇ ਬ੍ਰਹਮ ਗਿਆਨ ਨੂੰ ਲਿਆਂਦਾ। ਮੈਂ ਕਿਹਾ ਲਿਆਂਦਾ ਹੋਵੇਗਾ, ਅੱਜ ਤੱਕ ਵਿਚਾਰੇ ਜਿੰਨੇ ਅਵਤਾਰ ਹੋਏ ਨੇ ਉਹ ਤੇ ਐਵੇਂ ਹੀ ਹੋਏ ਨੇ, ਤੂੰ ਹੀ ਲਿਆਂਦਾ ਹੋਵੇਗਾ ਪਹਿਲੀ ਦਫਾ। ਇਸ ਤਰ੍ਹਾਂ ਦੇ ਮਿਲਦੇ ਨੇ, ਬਹੁਤਾਤ ਦੇ ਚ ਮਿਲਦੇ ਨੇ। ਸੂਫੀ ਕਹਿੰਦਾ, ਕਿਸਸੇ ਪਤਾ ਪੂਛੇਂ ਮੰਜ਼ਿਲੇ ਜਾਨਾਂ, ਜਿਸਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਗੁਰੂ ਨਾਨਕ ਦੇਵ ਜੀ ਮਹਾਰਾਜ, ਸੋਈ ਅਜਾਨ, ਅਣਜਾਣ ਕਹਿ ਦੋ ਉਸਨੂੰ, ਮੂੜ ਕਹਿ ਦੋ, ਸੋਈ ਅਜਾਨ ਕਹੇ ਮੈਂ ਜਾਣਿਆ। ਗੁਰੂ ਨਾਨਕ ਬਸ ਉਸੇ ਨੂੰ ਅਣਜਾਣ ਸਮਝ ਲਓ ਜਿਹੜਾ ਕਹਿੰਦਾ ਮੈਂ ਜਾਣ ਲਿਆ, ਮੈਨੂੰ ਪਤਾ ਹੈ, ਮੈਂ ਬ੍ਰਹਮ ਗਿਆਨੀ। ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨ ਹਾਰ ਨਾ ਛਾਨਾ ਰੇ। ਪਰ ਜਿਹਨੇ ਜਾਣਿਆ ਉਹ ਜਾਣਕਾਰਾਂ ਦੀ ਨਿਗਾਹ ਤੋਂ ਛੁਪਿਆ ਨਹੀਂ ਰਹਿ ਸਕਦਾ। ਹਰ ਕਾ ਭਗਤ ਪ੍ਰਗਟ ਨਹੀਂ ਛਪੇ, ਨਹੀਂ ਛਪਦਾ। ਕਿਹਦੀ ਨਿਗਾਹ ਚੋਂ? ਜਾਣਨ ਵਾਲਿਆਂ ਦੀ ਨਿਗਾਹ ਤੋਂ, ਜਾਣਨ ਵਾਲਿਆਂ ਦੀ ਨਿਗਾਹ ਤੋਂ। ਇਸ ਨੂੰ ਪੰਚਦਸੀ ਦੇ ਕਰਤਾ ਨੇ ਇੰਜ ਵੀ ਲਿਖਿਆ ਹੈ, ਉਹ ਪ੍ਰਭੂ ਕੀ ਹੈ? ਸ਼ਿਸ਼ ਪੁੱਛਦਾ ਹੈ, ਉਹਦੀ ਵਿਆਖਿਆ ਕਰਕੇ ਦੱਸੋ, ਬਿਆਨ ਕਰੋ। ਉਹਨੇ ਬੜਾ ਇੱਕ ਕੀਮਤੀ ਹੀਰਾ ਪੱਥਰ ਦੇ ਦਿੱਤਾ, ਬਹੁਤ ਕੀਮਤੀ। ਉਹਨੂੰ ਆਖਿਆ ਇਹ ਵੇਚ ਕੇ ਆ ਜਾ, ਪਰ ਪਹਿਲੇ ਤੂੰ ਜਿੱਥੇ ਜਿੱਥੇ ਜਾਣਾ ਮੈਂ ਤੈਨੂੰ ਕਹਿਣਾ, ਤੂੰ ਦੱਸੀਂ ਉਹ ਦੇਂਦਾ ਕੀ ਹੈ, ਫਿਰ ਮੇਰੇ ਕੋਲ ਇਜਾਜ਼ਤ ਲੈ ਜਾਈਂ ਵੇਚਣ ਵਾਸਤੇ। ਉਹ ਜੋ ਫਲਾਣਾ ਸਬਜ਼ੀ ਵੇਚਦਾ ਹੈ ਨਾ, ਉਹਦੇ ਕੋਲ ਲੈ ਜਾ, ਬਈ ਮੈਂ ਪੱਥਰ ਵੇਚਣਾ ਹੈ, ਲੈਣਾ ਹੀ ਹੈ। ਉਹ ਦੂਜਾ ਜੋ ਕੱਪੜੇ ਦੀ ਦੁਕਾਨ ਹੈ, ਬਜ਼ਾਜ਼ੀ ਦੀ ਕੱਢੀ ਬੈਠਾ, ਉਹਦੇ ਕੋਲ ਜਾਈਂ ਤੇ ਕਹੀਂ ਮੈਂ ਵੇਚਣਾ, ਮੇਰੇ ਸੰਤ ਨੇ ਮੈਨੂੰ ਭੇਜਿਆ। ਉਹ ਕੀ ਮੁੱਲ ਤੈਨੂੰ ਦੱਸਦਾ ਹੈ। ਤੇ ਤੀਸਰਾ ਵੀ ਮੈਂ ਤੈਨੂੰ ਦੱਸ ਦਿਆਂ, ਉਹ ਜਿਹੜਾ ਕਸਾਈ ਹੈ, ਮਾਂਸ ਵੇਚਦਾ ਹੈ, ਉਹਦੇ ਕੋਲ ਚਲਾ ਜਾਏ।
ਕਹੀਂ ਇਹ ਮੈਂ ਵੇਚਣਾ, ਕੀ ਦੇਂਗਾ? ਮੈਨੂੰ ਆ ਕੇ ਦੱਸੀਂ, ਫਿਰ ਫੈਸਲਾ ਮੈਂ ਕਰਾਂਗਾ ਕਿ ਫਲਾਣੇ ਕੋਲ ਵੇਚਣਾ ਹੈ। ਸਬਜ਼ੀ ਵਾਲੇ ਨੇ ਕਹਿ ਦਿੱਤਾ, ਦੋ ਟਾਈਮ ਦੀ ਸਬਜ਼ੀ ਤੈਨੂੰ ਦੇ ਦੇਣਾ, ਇੱਥੇ ਰੱਖ ਜਾ ਇਸ ਪੱਥਰ ਨੂੰ। ਕੱਪੜੇ ਵਾਲੇ ਨੇ ਕਹਿ ਦਿੱਤਾ, ਚਲੋ ਇੱਕ ਚੋਲੇ ਦਾ ਕੱਪੜਾ ਤੈਨੂੰ ਦੇ ਦੇਣਾ, ਪੱਥਰ ਜ਼ਰਾ ਚਮਕਦਾ ਪਿਆ, ਠੀਕ ਹੈ, ਰੱਖ ਲੈ। ਕਸਾਈ ਕੋਲ ਚਲਾ ਗਿਆ, ਕਹਿੰਦਾ ਲੋੜ ਤੇ ਆਪਣੇ ਨੂੰ ਕੋਈ ਨਹੀਂ ਇਸਦੀ, ਪਰ ਤੂੰ ਹੁਣ ਆਇਆ ਤੇ ਸੰਤ ਨੇ ਤੈਨੂੰ ਭੇਜਿਆ, ਚਲੋ ਇੱਕ ਡੰਗ ਦਾ ਮਾਸ ਲੈ ਜਾ, ਬਸ ਐਨਾ ਹੈ। ਉਹ ਵਾਪਸ ਆ ਗਿਆ, ਕਹਿਣ ਲੱਗਾ, ਸੰਤ ਜੀ ਕਿਹਦੇ ਕੋਲ ਵੇਚਾਂ? ਇਹ ਤਿੰਨ ਤਰ੍ਹਾਂ ਦੇ ਮੁੱਲ ਦੱਸੇ ਗਏ ਨੇ। ਸੰਤ ਨੇ ਆਖਿਆ, ਹੁਣ ਇੱਕ ਚੌਥਾ ਵੀ ਹੈ, ਉਹਦੇ ਕੋਲ ਹੋ ਆ। ਉਹ ਸੀ ਜੌਹਰੀ। ਉੱਥੇ ਹੋ ਆ, ਪਰ ਵੇਚੀਂ ਨਾ, ਮੈਨੂੰ ਆ ਕੇ ਦੱਸੀਂ, ਮੈਨੂੰ ਆ ਕੇ ਦੱਸੀਂ। ਜੌਹਰੀ ਕੋਲ ਗਿਆ, ਉਹਨੇ ਆਖਿਆ, 10,000 ਸੋਨੇ ਦੀਆਂ ਮੋਹਰਾਂ ਲੈ ਲੈ, ਪਰ ਮਿੱਤਰਾ, ਮੇਰੇ ਕੋਲ ਇਤਨਾ ਹੀ ਧਨ ਹੈ, ਇਹ ਇਸ ਧਨ ਤੋਂ ਵੀ ਕੀਮਤੀ ਹੈ, ਕੀਮਤੀ ਹੈ। ਜੇ ਤੇਰਾ ਜੀ ਕਰੇ, ਇਹ 10,000 ਮੋਹਰਾਂ ਲੈ ਲੈ, ਇਹਨੂੰ ਰੱਖ ਜਾ, ਪਰ ਇਹਦੀ ਕੀਮਤ ਨਹੀਂ ਹੈ, ਕਿਉਂਕਿ ਇਸ ਤੋਂ ਜ਼ਿਆਦਾ ਮੈਂ ਦੇ ਨਹੀਂ ਸਕਦਾ, ਮੇਰੇ ਕੋਲ ਹੈ ਨਹੀਂ। ਇੰਨਾ ਹੀ। ਜੇ ਇਤਨੇ ਹੀ ਤੂੰ ਵੇਚਣਾ ਚਾਹੇ, ਰੱਖ ਜਾ। ਦੰਗ ਰਹਿ ਗਿਆ। ਆ ਕੇ ਸੰਤ ਨੂੰ ਦੱਸਿਆ, ਕਹਿੰਦੇ ਇੰਨਾ ਮੁੱਲ ਪਾਇਆ ਉਸਨੇ, ਤੇ ਨਾਲੇ ਉਹ ਕਹਿੰਦਾ ਮੁੱਲ ਨਹੀਂ ਹੈ, ਮੁੱਲ ਨਹੀਂ ਹੈ, ਆਪਣੇ ਕੋਲ ਹੋਰ ਹੈ ਨਹੀਂ, ਇੰਜ ਕਹਿੰਦਾ। ਪੰਚਦਸੀ ਨੇ ਬੜੀ ਰਸਦਾਇਕ ਇਹ ਜੋ ਹੈ ਕਹਾਣੀ ਦੱਸੀ ਹੈ। ਪੰਚਦਸੀ ਦਾ ਕਰਤਾ ਫਿਰ ਲਿਖਦਾ ਹੈ, ਸਬਜ਼ੀ ਮੰਡੀ, ਇਹ ਵੇਚਣ ਵਾਲੇ, ਮਾਂਸ ਵੇਚਣ ਵਾਲੇ, ਕੱਪੜੇ ਵੇਚਣ ਵਾਲੇ, ਬਾਜ਼ਾਰਾਂ ਦੇ ਬਾਜ਼ਾਰ ਨੇ, ਬਾਜ਼ਾਰਾਂ ਦੇ ਬਾਜ਼ਾਰ ਨੇ, ਹੀਰਾ ਤੇ ਕਿਧਰੇ ਕਿਧਰੇ ਵਿਕਦਾ ਹੈ। ਲੰਬੀ ਚੌੜੀ ਮਾਰਕੀਟ ਨਹੀਂ ਆਉਂਦੀ, ਲੰਬੇ ਚੌੜੇ ਬਾਜ਼ਾਰ ਨਹੀਂ ਆਉਂਦੇ, ਹਰ ਜਗ੍ਹਾ ਬ੍ਰਹਮ ਗਿਆਨੀ ਨਹੀਂ ਆਉਂਦਾ, ਹਰ ਜਗ੍ਹਾ ਬ੍ਰਹਮ ਗਿਆਨੀ ਨੂੰ ਸਮਝਣ ਵਾਲਾ ਵੀ ਨਹੀਂ ਆਉਂਦਾ।
ਸੋਈ ਅਜਾਨ ਕਹੇ ਮੈਂ ਜਾਣਿਆ, ਮੈਂ ਜਾਣ ਲਿਆ। ਤੋ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਮੋਹਰ ਲੱਗ ਗਈ, ਅਣਜਾਣ ਹੈ, ਨਹੀਂ ਜਾਣਦਾ, ਨਹੀਂ ਜਾਣਦਾ। ਗੁਰੂ ਨਾਨਕ ਕਹਿੰਦੇ ਨੇ ਇਸ ਤੇ ਮੋਹਰ ਲੱਗ ਗਈ, ਇਹ ਨਹੀਂ ਜਾਣਦਾ। ਸੋਈ ਅਜਾਨ ਕਹੇ ਮੈਂ ਜਾਣਿਆ। ਮੈਂ ਇਸ ਵਾਸਤੇ ਕਹਿ ਰਿਹਾ, ਅੱਜ ਤੱਕ ਬਹੁਤ ਸਾਰਿਆਂ ਨੇ ਮੇਰੇ ਅੱਗੋਂ ਦਾਅਵੇ ਕੀਤੇ ਨੇ, ਅਸੀਂ ਬ੍ਰਹਮ ਗਿਆਨੀ ਹਾਂ। ਤੁਸੀਂ ਕੀ ਸਮਝਦੇ ਹੋ ਸਾਨੂੰ? ਅਸੀਂ ਬ੍ਰਹਮ ਗਿਆਨੀ ਹਾਂ। ਇੱਕ ਤੇ ਥੋੜੇ ਦਿਨ ਹੋਇਆ, ਔਖਾ ਹੀ ਹੋ ਗਿਆ। ਤੁਸੀਂ ਸ਼ੱਕ ਕਿਉਂ ਕਰਦੇ? ਮੈਂ ਬ੍ਰਹਮ ਗਿਆਨੀ ਹਾਂ। ਮੈਂ ਕਿਹਾ ਨਹੀਂ ਬਾਬਾ ਜੀ, ਸ਼ੱਕ ਨਹੀਂ ਕਰਦੇ, ਤੁਸੀਂ ਬ੍ਰਹਮ ਗਿਆਨੀ ਮੰਨਦੇ ਹਾਂ। ਹੁਣ ਖੇੜਾ ਮੈਂ ਕਿਹਾ ਸਾਡਾ ਛੱਡੋ, ਇਹ ਬ੍ਰਹਮ ਗਿਆਨ ਸਿਰ ਦਾ ਬੋਝ ਬਣ ਗਿਆ। ਮੈਂ ਕਿਹਾ ਇਸ ਤਰ੍ਹਾਂ ਦੇ ਦਾਅਵੇ ਕਰਨ ਵਾਲੇ ਸੰਸਾਰ ਵਿੱਚ ਬਹੁਤ ਨੇ। ਸ੍ਰੀ 108, ਸ੍ਰੀ 111 ਆਪਣੇ ਨਾਲ ਲਕਬ ਜੋੜਨ ਵਾਲੇ ਬੜੇ ਨੇ। ਬਹੁਤ ਕੁਝ ਆਪਣੇ ਨਾਲ ਇਸ ਤਰ੍ਹਾਂ ਦੇ ਅਹੁਦੇ, ਰੁਤਬੇ, ਉਪਾਧੀਆਂ ਜੋੜਨ ਵਾਲੇ ਮਿਲਣਗੇ। ਪਰ ਮਹਾਰਾਜ ਕਹਿੰਦੇ ਨੇ ਇੰਨੀਆਂ ਉਪਾਧੀਆਂ ਨਾਲ ਜੋੜਨਾ ਹੀ ਇਸ ਗੱਲ ਦਾ ਸਬੂਤ ਹੈ, ਨਹੀਂ ਜਾਣਦੇ, ਨਹੀਂ ਜਾਣਦੇ। ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨ ਹਾਰ ਨਾ ਛਾਨਾ ਰੇ। ਪਰ ਜੋ ਜਾਣਨ ਵਾਲਾ ਹੈ ਉਹ ਜਾਣਨ ਵਾਲਿਆਂ ਦੀ ਨਿਗਾਹ ਤੋਂ ਛੁਪਿਆ ਨਹੀਂ ਰਹਿੰਦਾ, ਨਹੀਂ ਰਹਿੰਦਾ। ਅਨਕ ਜਤਨ ਕਰ ਹਿਰਦੇ ਰਾਖਿਆ, ਰਤਨ ਨਾ ਛਪੇ ਛਪਾਇਆ। ਪਰ ਰਤਨ ਨਹੀਂ ਛੁਪੇਗਾ ਜੌਹਰੀ ਦੀ ਨਿਗਾਹ ਤੋਂ, ਸਬਜ਼ੀ ਵੇਚਣ ਵਾਲੇ ਦੀ ਨਿਗਾਹ ਤੋਂ ਛੁਪ ਜਾਏਗਾ, ਕਸਾਈ ਦੀ ਨਿਗਾਹ ਤੋਂ ਛੁਪ ਜਾਏਗਾ, ਬਜਾਜ ਦੀ ਦੁਕਾਨ, ਬਜ਼ਾਜ਼ੀ ਦੀ ਦੁਕਾਨ ਕਰਨ ਵਾਲੇ ਤੋਂ ਛੁਪ ਜਾਏਗਾ, ਕੋਈ ਜੌਹਰੀ ਪਹਿਚਾਣ ਲਏਗਾ। ਤੇ ਜੌਹਰੀ ਹਰ ਜਗ੍ਹਾ ਨਹੀਂ ਆਉਂਦੇ। ਕੱਪੜੇ ਦੀ ਪਰਖ ਕਰਨ ਵਾਲੇ, ਸਬਜ਼ੀ ਦੀ ਪਰਖ ਕਰਨ ਵਾਲੇ, ਮਾਸ ਦੀ ਪਰਖ ਕਰਨ ਵਾਲੇ ਹਰ ਜਗ੍ਹਾ ਹੁੰਦੇ ਨੇ, ਹੀਰੇ ਦੀ ਪਰਖ ਕਰਨ ਵਾਲੇ ਹਰ ਜਗ੍ਹਾ ਨਹੀਂ ਹੁੰਦੇ, ਹਰ ਜਗ੍ਹਾ ਨਹੀਂ ਹੁੰਦੇ। ਹਰ ਕਾ ਭਗਤ ਪ੍ਰਗਟ ਨਹਿ ਛਪੇ, ਅਨੇਕ ਜਤਨ ਕਰ ਹਿਰਦੇ ਰਾਖਿਆ, ਰਤਨ ਨਾ ਛਪੇ ਛਪਾਇਆ। ਸੋਈ ਅਜਾਨ, ਅਣਜਾਣ ਸਮਝ ਲਓ, ਜਿਹੜਾ ਦਾਅਵਾ ਕਰੇ ਮੈਂ ਜਾਣਦਾ, ਜਾਣਦਾ।
ਇਹ ਬਹੁਤ ਵੱਡੀ ਗੱਲ ਜਗਤ ਗੁਰੂ ਬਾਬੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਖ ਦਿੱਤੀ ਹੈ। ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨਹਾਰ ਨਾ ਛਾਨਾ ਰੇ। ਸੂਫੀ ਇਸ ਨੂੰ ਇਸ ਤਰ੍ਹਾਂ ਬਿਆਨ ਕਰਦੇ ਨੇ, ਕਿਸਸੇ ਪਤਾ ਪੂਛੇ ਮੰਜ਼ਲੇ ਜਾਣਾ। ਐ ਮੇਰੇ ਖੁਦਾ, ਤੇਰੀ ਖਬਰ ਕਿਸ ਦੇ ਕੋਲੋਂ ਲਈਏ, ਕਿਸ ਕੋਲ ਪੁੱਛੀਏ? ਆਣਾ ਤੇ ਚਾਹੁੰਦੇ ਹਾਂ, ਤੇਰੇ ਨਾਲ ਜੁੜਨਾ ਤੇ ਚਾਹੁੰਦੇ ਹਾਂ, ਰਸ ਮਾਣਨਾ ਤੇ ਚਾਹੁੰਦੇ ਹਾਂ, ਤੇਰਾ ਪਿਆਰ ਤੇ ਬੜਾ ਜਾਗਿਆ, ਪਰ ਪੁੱਛੀਏ ਕਿਹਦੇ ਕੋਲ? ਕਿਹਦੇ ਕੋਲ ਪਤਾ ਪੁੱਛੀਏ? ਕਿਸਸੇ ਪਤਾ ਪੂਛੇ ਮੰਜ਼ਿਲੇ ਜਾਣਾ, ਜਿਸ ਕੋ ਖਬਰ ਥੀ ਤੇਰੀ ਉਹ ਬੇਖਬਰ ਮਿਲਾ। ਜੋ ਤੇਰੇ ਵਿੱਚ ਲੀਨ ਸੀ, ਉਹ ਤੇ ਕੁਝ ਕਹਿਣ ਜੋਗਾ ਨਹੀਂ, ਕਹਿੰਦਾ ਸੀ ਨੇਤੀ ਨੇਤੀ, ਇਹ ਵੀ ਨਹੀਂ, ਇਹ ਵੀ ਨਹੀਂ, ਜੋ ਮੈਂ ਦੇਖਿਆ ਇਹ ਵੀ ਨਹੀਂ, ਜੋ ਮੈਂ ਬਿਆਨ ਕੀਤਾ ਇਹ ਵੀ ਨਹੀਂ, ਜੋ ਮੈਂ ਸਮਝਿਆ ਇਹ ਵੀ ਨਹੀਂ। ਮੇਰੀ ਸਮਝ ਦੀ ਸੀਮਾ, ਮੇਰੇ ਬਿਆਨ ਦੀ ਸੀਮਾ, ਮੇਰੇ ਸੁਣਨ ਦੀ ਸੀਮਾ। ਕਿਆ ਹੋਂ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਣਾ। ਐਸਾ ਨਹੀਂ ਕਿ ਮੈਂ ਕਥਨ ਨਹੀਂ ਕੀਤਾ, ਕੀਤਾ ਹੈ ਕਥਨ। ਕਥਨ ਕਰ ਕਰਕੇ ਪਤਾ ਚੱਲਿਆ ਅਕਥ ਹੈ, ਨਹੀਂ ਕਹਿ ਸਕਦੇ, ਨਹੀਂ ਕਹਿ ਸਕਦੇ। ਕਹਿਨ ਨਾ ਜਾਈ ਅਕਥ। ਸ਼ਬਦ ਦਾ ਜੋ ਸਾਰੰਸ਼ ਸੀ, ਤੁੱਛ ਬੁੱਧੀ ਅਨੁਸਾਰ ਮੈਂ ਤੁਹਾਡੇ ਸਾਹਮਣੇ ਰੱਖਿਆ। ਛੰਦ ਕਈ ਨੇ, ਸ਼ਲੋਕ ਕਈ ਨੇ, ਇਸ ਵਾਸਤੇ ਸਮੇਂ ਦੀ ਉਲੰਘਣਾ ਨਾ ਕਰੀਏ। ਹੁਣ ਤੁਸੀਂ ਅੱਖਰੀ ਅਰਥ ਜੋ ਹੈ ਸਰਵਣ ਕਰੋ, ਪਿਆਰ ਨਾਲ ਆਖੋ ਸਤਨਾਮ ਸ੍ਰੀ।